ਕਿਹੋ ਜਿਹਾ ਲੱਗ ਰਿਹਾ? ਬਹੁਤ ਹੀ ਘੱਟ ਵੋਟਾਂ ਮਿਲੀਆਂ ਇਸ ਵਾਰ ਤਾਂ ਪਿਛਲੀ ਵਾਰ ਨਾਲੋਂ ਵੀ ਘੱਟ ਵੋਟਾਂ ਮਿਲੀਆਂ।
ਇਸੇ ਕਰਕੇ ਇਲੈਕਸ਼ਨ ਨਹੀਂ ਲੜਨੀ ਜੀ ਆਪਾਂ, ਤੇ ਸਾਡੀ ਬੱਸ ਹੋ ਗਈ ਹੈ। ਸਾਡੇ 13 ਕੈਂਡੀਡੇਟ ਖੜੇ ਸੀਗੇ ਇੱਥੇ, ਬਰਬਾਦ ਹੋ ਗਏ, ਸਾਰਾ ਸਾਰਾ ਕੁਝ ਸਾਡਾ ਸਿਸਟਮ ਹਿੱਲ ਗਿਆ ਵਾ। ਤੇ ਅੱਗੇ ਤੋਂ ਸ਼ਾਇਦ ਅਸੀਂ ਕਦੀ ਇਲੈਕਸ਼ਨ ਨਾ ਲੜੀਏ ਜੀ, ਕਿਉਂਕਿ ਸਾਡੇ ਘਰ ਦੇ ਭਾਂਡੇ ਵੀ ਗਿਰਵੀ ਹੋ ਗਏ ਆ। ਔਰ ਇੱਕ ਸਾਡੀ ਫਿਲਮਾਂ ਚੱਲਦੀ ਆ ਪਈ ਨੀ ਮੈਂ ਸੱਸ ਕੁੱਟਣੀ ਪਾਰਟ 2, ਉਹ 7 ਜੂਨ ਨੂੰ ਲੱਗਣੀ ਆ। ਉੱਥੇ ਆਪਾਂ ਲਵਾਂਗੇ ਫਿਲਮਾਂ, 12 13 ਫਿਲਮਾਂ ਹੋਰ ਆ ਰਹੀਆਂ ਮੇਰੀਆਂ, ਆਪਾਂ ਫਿਲਮਾਂ ਚੱਲ ਜਾਣਾ। ਆਪਾਂ ਹੁਣ ਇਲੈਕਸ਼ਨ ਨਹੀਂ ਲੜਨੀ ਜ਼ਿੰਦਗੀ ਕਦੀ। ਸਾਡਾ ਘਰ ਇੱਕ ਭਾਂਡੇ ਤੱਕ ਸਾਡੇ ਵਿਕ ਗਏ ਆ ਜੀ, ਭਾਂਡੇ ਕਰਜ਼ਾਈ ਹੋ ਗਏ ਸਾਡੇ।
ਪਿਛਲੀ ਵਾਰ ਤੁਸੀਂ ਕਿਹਾ ਸੀ ਮੇਰੇ ਕੋਲ ਕੁੜਤੇ ਪਜਾਮੇ ਦੀ ਸਿਲਵਾਈ ਦੇਣ ਦੇ ਲਈ ਪੈਸੇ ਹੈ ਨਹੀਂ, ਮੈਂ ਇਲੈਕਸ਼ਨ ਨਹੀਂ ਲੜਾਂਗਾ। ਇਸ ਵਾਰੀ ਫੇਰ ਲੜੋਗੇ ਕਿ ਅਗਲੀ ਵਾਰ ਵੀ ਫੇਰ ਲੜੋਗੇ?
ਨਹੀਂ ਮੈਡਮ, ਆ ਪੁਰਾਣਾ ਕੁੜਤਾ ਵਾ, ਆਹ ਪਜਾਮਾ ਫਾਟਾ ਸੀਗਾ ਤੇ ਪੈਂਟ ਪਾ ਲਈ ਨਾਲ, ਇਸੇ ਕਰਕੇ ਪੈਂਟ ਪਾਈ ਆ ਨਾਲ, ਪਜਾਮਾ ਹੈ ਨਹੀਂ ਸੀ ਸਾਡਾ।
ਲੋਕਾਂ ਨੇ ਕਾਫੀ ਵਿਸ਼ਵਾਸ ਦਿਲਾਇਆ ਸੀ ਕਿ ਤੁਹਾਨੂੰ ਵੋਟ ਪਾਣਗੇ, ਪਰ ਮੁੱਕਰ ਗਏ।
ਸਭ ਇਦਾਂ ਹੀ ਆ, ਕੀ ਕਰੀਏ। ਜਿਨ੍ਹਾਂ ਨੇ ਪਾਈ ਉਹਨਾਂ ਦਾ ਬਹੁਤ ਧੰਨਵਾਦ ਆ, ਰੱਬ ਉਹਨਾਂ ਨੂੰ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਤੇ ਸਾਡੇ ਦੇਸ਼ ਵਿੱਚ ਸ਼ਰਾਬ ਤੇ ਪੈਸੇ ਲੈ ਕੇ ਤੁਸੀਂ ਕਰਦੇ ਆ, ਤੇ ਉੱਥੇ ਕੀ ਬਣੂ ਸਾਡੇ ਦੇਸ਼ ਦਾ?
ਫਿਲਮਾਂ, ਤੁਸੀਂ ਕਿਹਾ ਫਿਲਮਾਂ ਆ ਰਹੀਆਂ ਨੇ, ਤੁਸੀਂ ਦੇਸ਼ ਦਾ ਭਲਾ ਕਰਨਾ ਚਾਹੁੰਦੇ ਸੀ, ਹੁਣ ਦੇਸ਼ ਦਾ ਭਲਾ ਛੱਡ ਕੇ ਫਿਲਮਾਂ ਵੱਲ ਜਾਓ।
4 ਮਹੀਨੇ ਬਾਅਦ ਦੇਸ਼ ਬਰਬਾਦ ਹੋ ਜਾਣਾ ਸਾਡਾ, ਦੇਖ ਲਿਓ ਤੁਸੀਂ। ਤੁਸੀਂ ਲੋਕ ਆਪ ਕਹੋਗੇ ਯਾਰ ਕਿ ਨੀਟੂ ਸਹੀ ਕਹਿੰਦਾ ਸੀ ਯਾਰ। 4 ਮਹੀਨੇ ਆ ਸਿਰਫ, ਦੇਖਿਓ ਤੁਸੀਂ 4 ਮਹੀਨੇ ਬਾਅਦ ਕੀ ਹੁੰਦਾ।
ਤੁਹਾਨੂੰ ਕੀ ਲੱਗਦਾ ਸੀ ਤੁਹਾਡਾ ਮੁਕਾਬਲਾ ਕਿਹਦੇ ਨਾਲ ਹੈ?
ਦੇਖੋ, ਮੇਰਾ ਮੁਕਾਬਲਾ ਸੀਗਾ ਮੋਦੀ ਨਾਲ, ਪਰ ਜਿੱਤੂਗੇ ਚੰਨੀ ਸਾਹਿਬ।
ਜਿੱਤੂ ਚੰਨੀ ਸਾਹਿਬ ਨਾਲ ਗੱਲ ਵੀ ਹੋਈ ਸੀ ਤੁਹਾਡੇ, ਤੁਸੀਂ ਸਮਰਥਨ ਆਪਣਾ ਚੰਨੀ ਸਾਹਿਬ ਨੂੰ ਦੇ ਦਿੱਤਾ।
ਕੀ ਕਰੀਏ, ਸਮਰਥਨ ਥੋੜੀ ਦਿੱਤਾ, ਮੈਂ ਉੱਦਾਂ ਹੀ ਬੈਠਾ, ਆਪਣਾ ਯਾਰ ਦੋਸਤ ਬੰਦਾ ਵਧੀਆ, ਰੱਬ ਰੂਪ ਬੰਦਾ ਵਾ, ਇਸ ਕਰਕੇ। ਭਾਜੀ, ਕੌਣ ਜਾ ਰਿਹਾ ਅੱਗੇ?
ਨੀਟੂ ਭਾਈ, NEETU SHATRAWALA।
ਜਿੱਤੂਗਾ?
ਜਿੱਤ ਗਿਆ, ਜਿੱਤ ਗਿਆ,
ਜੇ ਨਾ ਜਿੱਤਾ, ਅਟੈਕ ਹੋ ਜਾਣਾ ਉਹਨੂੰ ਉੱਥੇ।
ਪਾਣੀ ਨਾਲ ਪਾਣੀ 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 ਪਿਆ ਦੇ।
ਪਾਣੀ ਸਾਡੇ ਕੋਲ ਮਿੱਠਾ ਪਾਣੀ ਮੈਂ ਨਹੀਂ ਪੀਂਦਾ।
ਆਪਣਾ ਡਾਕਟਰ ਬੈਠੇ ਅੱਗੇ, ਡਾਕਟਰ ਹੈਗੇ ਆ।
ਹੁਣ ਤਾਂ ਹੌਸਲਾ ਅਫਜ਼ਾਈ ਵੀ ਹੋ ਗਈ, ਹੁਣ ਤਾਂ ਨਾ ਹਤਾਸ਼ ਲੋਕ ਉਹਦਾ।
ਹੋਰ ਕੁਛ ਨਹੀਂ, ਬਰਬਾਦ ਹੋ ਗਏ, ਸਾਡੇ ਘਰ ਦੇ ਭਾਂਡੇ ਵੀ ਗਿਰਵੀ ਹੈ ਜੀ, ਕੁਛ ਨਹੀਂ ਕਹਿ ਸਕਦੇ।
ਹੈ।